ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਆਪਣਾ ਕਿੱਤਾ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਜੀ ਦਾ ਹਰਾਂ ਦਾ ਵਪਾਰ ਲਾਈਨ ਦਾ ਕੰਮ ਆ ਤੇ ਸਦਾ ਹੀ ਪਸ਼ੂ ਚੰਗੇ ਆਉਂਦੇ ਜਾਂਦੇ ਰਹਿੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਤੀਜਾ ਸੂਆ ਗੱਭਣ ਝੋਟੀ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ। ਤੇ ਆਓ ਲੈਨੇ ਆ ਡਿਟੇਲ ਤੇ ਕਰਦੇ ਆ ਬਾਈ ਜੀ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸ ਦਿਓ।
ਬੇਅੰਤ ਸਿੰਘ ਹੈ ਜੀ।
ਬੇਅੰਤ। ਬੇਅੰਤ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
99680।
99680।
33602।
33602, ਠੀਕ ਹੈ ਜੀ। ਬਾਈ ਜੀ, ਕਿੰਨਵਾਂ ਸੂਆ ਸੂੰਦੀ ਹੈ ਇਹ ਝੋਟੀ?
ਤੀਜਾ ਸੂਆ ਸੂੰਦੀ ਹੈ ਬਾਈ।
ਤੀਜਾ ਸੂਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਰਿਕਾਰਡ ਰਿਹਾ ਦੂਜੇ ਸੂਏ ਦਾ ਇਹਦਾ ਬਾਈ?
ਦੂਜੇ ਸੂਏ ਦਾ 16 ਲੀਟਰ ਦੁੱਧ ਦਿੱਤਾ ਇਹਨੇ ਬਾਈ।
16 ਲੀਟਰ। ਐਤਕੀ ਕੱਢ ਦੂ 16 17?
ਹਾਂਜੀ, 17, 16 17 ਆਰਾਮ ਨਾਲ ਕੱਢ ਦੂ।
ਠੀਕ ਹੈ। ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ ਇਹ?
ਦਿਨ ਹਜੇ 3-4 ਬਾਕੀ ਹੈ ਜੀ।
3-4 ਦਿਨ ਬਾਕੀ ਹੈ।
ਹਾਂਜੀ।
ਲਓ ਜੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਗੋਲ ਸਿੰਗ ਦੀ ਆ ਦੋਸਤੋ, ਮੋਹਰਾ ਕੈਟਾਗਰੀ ਚ ਪੈਂਦੀ ਆ। ਨਾ ਜ਼ਿਆਦੇ ਵੱਡੀ ਆ ਤੇ ਨਾ ਹੀ ਜ਼ਿਆਦੇ ਛੋਟੀ ਮੱਝ ਆ। ਤੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਦਿਖਾ ਦਿੰਨੇ ਆ। ਅਗਲੇ ਤੋਂ ਅਗਲੇ ਥਣ ਦਾ ਤਾਂ ਬਹੁਤ ਹੀ ਜ਼ਿਆਦੇ ਆ ਤੇ ਅਗਲੇ ਤੋਂ ਪਿਛਲੇ ਥਣ ਦਾ ਵੀ ਗੈਪ ਚੰਗਾ ਤੇ ਸਾਈਜ਼ ਵੀ ਸੋਹਣਾ। ਨਾੜਾਂ ਤੁਹਾਨੂੰ ਹਵਾਨੇ ਦੇ ਉੱਤੇ ਦਿਸ ਰਹੀਆਂ ਹੋਣੀਆਂ ਦੋਸਤੋ, ਬਰੀਕ ਬਰੀਕ ਨਾੜਾਂ। ਤੇ ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਹਵਾਨਾ। ਦੂਜੇ ਪਾਸੇ ਵੀ ਤੁਹਾਨੂੰ ਦਿਖਾਉਣੇ ਆ। ਹਵਾਨਾ ਦੋਸਤੋ ਪੂਰਾ ਉੱਭਰਿਆ ਹੋਇਆ ਪਿਛਲੇ ਪਾਸੇ ਨੂੰ, ਦੇਖ ਸਕਦੇ ਹੋ ਤੁਸੀਂ ਪਿਛਲੇ ਪਾਸੇ ਨੂੰ ਹਵਾਨਾ ਕਿੰਨਾ ਪਿਛਲੇ ਪਾਸੇ ਨੂੰ ਦਿਖਦਾ।
ਅੱਧਾ ਫੁੱਟ ਦੇ ਕਰੀਬ ਹੈਗਾ।
ਹਾਂ, 6-7 ਇੰਚ ਪਿਛਲੇ ਪਾਸੇ ਨੂੰ ਦੀਂਹਦਾ ਹਵਾਨਾ ਤੇ ਦੋਨਾਂ ਪਾਸਿਆਂ ਤੋਂ ਥਣਾਂ ਦਾ ਸੇਮ ਸਾਈਜ਼ ਆ। ਬਹੁਤ ਚੰਗਾ ਥਣ ਲੱਗਿਆ। ਤੇ ਬਾਕੀ ਤੋਰ ਕੇ ਦਿਖਾਵਾਂਗੇ। ਜੈਡ ਬਲੈਕ ਆ ਦੋਸਤੋ, ਚਾਰ ਕੁ ਵਾਲ ਐਵੇਂ ਪੂਛ ਦੇ ਵਿੱਚ ਚਿੱਟੇ ਆ, ਬਾਕੀ ਸਾਰੀ ਕਾਲੀ ਆ।
ਬਿਲਕੁਲ ਦੁੱਧ ਵਾਲੀ ਝੋਟੀ।
ਹਾਂਜੀ, ਬਿਲਕੁਲ ਪਤਲੇ ਪਿੰਡੇ ਦੀ ਆ।
ਠੰਡੀ ਸੀਲ ਆ ਬੱਕੀ।
ਦੇਖ ਸਕਦੇ ਹੋ ਦੋਸਤੋ ਕਿੰਨਾ ਹਵਾਨਾ ਪਿਛਲੇ ਪਾਸੇ ਨੂੰ ਵਧਿਆ ਹੋਇਆ। ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਉਮੀਦ ਕਰਦਾ ਮੈਂ ਦੋਸਤੋ ਜਦੋਂ ਤੁਸੀਂ ਆ ਕੇ ਦੇਖੋਗੇ ਤੁਹਾਡੇ ਝੋਟੀ ਪਸੰਦ ਆਊਗੀ। ਤੇ ਬਹੁਤ ਹੀ ਸਾਫ ਸੁਥਰਾ ਹਵਾਨਾ, ਬਾਕਮਾਲ ਦੋਸਤੋ। ਜਿੱਡੀ ਮੱਝ ਆ ਦੋਸਤੋ, ਓਡਾ ਹੀ ਹਵਾਨਾ, ਜਿਵੇਂ ਪੁਰਾਣੇ ਬੁੜੇ ਆਂਹਦੇ ਹੁੰਦੇ ਆ। ਬਹੁਤ ਮਸ਼ਕ ਦਾ ਰੂਪ ਧਾਰਨ ਕੀਤਾ।
ਦੇਖ ਸਕਦੇ ਹੋ ਤੁਸੀਂ, ਦੂਰ ਤੋਂ ਚੰਗੀ ਤਰ੍ਹਾਂ ਅੰਦਾਜ਼ਾ ਤੁਹਾਨੂੰ ਲੱਗ ਜਾਣਾ। ਹਜੇ ਦੋਸਤੋ 3-4 ਦਿਨ ਮੱਝ ਨੇ ਸੂਣ ਚ ਲੈ ਜਾਣੇ ਤੇ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਹਵਾਨੇ ਦੀ ਜੱਜਮੈਂਟ ਆ ਗਈ ਹੋਣੀ ਆ ਤੁਹਾਨੂੰ। ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਸਾਫ ਸੁਥਰਾ ਤੇ ਸੋਹਣਾ ਹਵਾਨਾ। ਪਿਛਲੇ ਪਾਸੇ ਨੂੰ ਕਿੰਨਾ ਉੱਭਰਿਆ ਹੋਇਆ, ਵਧਿਆ ਹੋਇਆ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਫਿਰ?
ਮੁੱਲ ਬਾਈ 1.10 ਆ ਜੀ।
1,10,000 ਚੋਂ ਮਾਣ ਤਾਨ ਹੋ ਜੂ ਬਾਈ?
ਹਾਂਜੀ, ਹੋ ਜਾਊਗਾ ਥੋੜਾ ਬਹੁਤ।
ਲਓ ਵੀ ਮਿੱਤਰੋ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ। 1,10,000 ਰੁਪਿਆ ਬਾਈ ਨੇ ਮੁੱਲ ਮੰਗਿਆ, ਇਹਦੇ ਵਿੱਚੋਂ ਤੁਹਾਡਾ ਮਾਣ ਤਾਨ ਵੀ ਜ਼ਰੂਰ ਕੀਤਾ ਜਾਊਗਾ ਤੇ ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਨਾਲ ਸੌਦਾ ਕਰ ਲਓ ਸੰਪਰਕ ਕਰਕੇ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਮਿੱਤਰੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।